ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੇ ਕਿਰਪਾ ਕੀਤੀ ਹੈ। ਆਪ ਜੀ ਅਤੇ ਗੁਰੂ ਦੀ ਬਖਸ਼ਿਸ਼ ਦਾ ਸਦਕਾ ਜਪਜੀ ਸਾਹਿਬ ਦੀ ਵਿਆਖਿਆ ਵਿਚਾਰ ਉਹ ਸੰਪੂਰਨ ਹੋ ਗਈ ਹੈ। ਉਸ ਤੋਂ ਅੱਗੇ ਆਪਾਂ ਹੁਣ ਸ੍ਰੀ ਰਾਗ ਤੋਂ, ਜੋ ਪਹਿਲਾ ਰਾਗ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਆਪਾਂ ਗੁਰਬਾਣੀ ਵਿਚਾਰ ਲੜੀਵਾਰ ਸਰਵਣ ਕਰਾਂਗੇ, ਆਰੰਭ ਕਰਾਂਗੇ। ਆਓ ਆਪ ਜੀ ਸਾਰੇ ਸਹਿਯੋਗ ਦਿਓ, ਕਿਉਂਕਿ ਗੁਰੂ ਦਾ ਪ੍ਰਚਾਰ ਹੈ। ਗੁਰੂ ਦੀ ਬਾਣੀ ਦਾ ਜਪ ਕਰਨਾ, ਸੁਣਨਾ ਤੇ ਸੁਣਾਉਣਾ ਸਾਡਾ ਕਰਮ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਅੱਗੇ ਸਰਵਣ ਕਰਦੇ ਹਾਂ ਜੀ। ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਜੋ ਵਾਹਿਗੁਰੂ ਹੈ, ਜਿਹਨੇ ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਇਹਨੇ ਤਿੰਨਾਂ ਗੁਣਾਂ ਦੇ ਨਾਲ ਸ੍ਰਿਸ਼ਟੀ ਨੂੰ ਪੈਦਾ ਕੀਤਾ। ਤਿੰਨੇ ਹੀ ਗੁਣਾਂ ਦਾ ਮਾਲਕ ਹੈ ਤੇ ਸਾਰੇ ਸੰਸਾਰ ਵਿੱਚ ਵਿਆਪਕ ਹੈ, ਭਰਪੂਰ ਹੈ। ਗੁਰੂ ਦੀ ਕਿਰਪਾ ਦੇ ਦੁਆਰਾ ਉਹਦੀ ਸੋਝੀ ਪੈਂਦੀ ਹੈ। ਸਤਿਗੁਰੂ ਜੀ ਸ੍ਰੀ ਰਾਗ ਉਹਦੇ ਵਿੱਚ ਮਹੱਲਾ ਪਹਿਲਾ, ਪਹਿਲੇ ਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੀ ਇਹ ਪਵਿੱਤਰ ਬਾਣੀ ਹੈ। ਸਤਿਗੁਰੂ ਜੀ ਪਹਿਲੇ ਘਰ ਦੇ ਵਿੱਚ ਸ਼ਬਦ ਆਰੰਭ ਕਰਦੇ ਹਨ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਐ ਭਾਈ, ਮੋਤੀਆਂ ਦੇ ਮੰਦਰ ਉਸਾਰੇ ਜਾਣ ਜੇਕਰ। ਮੋਤੀ ਬੜੀ ਕੀਮਤੀ ਜਿਹੜੀ ਹੈ ਇੱਕ ਸ਼ੈ ਜੋ ਕਿ ਗਹਿਣਿਆਂ ਦੇ ਵਿੱਚ ਕੰਮ ਆਉਂਦੀ ਹੈ, ਗਹਿਣੇ ਬਣਾਉਣ ਦੇ ਵਿੱਚ ਮੋਤੀ ਦੀ ਦਵਾਈਆਂ ਵੀ ਬਣਦੀਆਂ ਨੇ। ਸੁੱਚਾ ਮੋਤੀ ਬੜਾ ਕੀਮਤੀ ਹੈ, ਸਮੁੰਦਰ ਵਿੱਚੋਂ ਨਿਕਲਦਾ ਹੈ। ਉਹ ਕੋਡੀ ਜਿਹੜੀ ਹੁੰਦੀ ਹੈ, ਇੱਕ ਕੋਡੀ ਸੀਪ ਜਿਹੜੀ ਹੁੰਦੀ ਹੈ, ਉਹ ਸੀਪ ਦੇ ਵਿੱਚੋਂ ਮੋਤੀ ਨਿਕਲਦਾ। ਤੇ ਗੁਰੂ ਸਾਹਿਬ ਕਹਿੰਦੇ ਵੀ ਮੋਤੀਆਂ ਦੇ ਮੰਦਰਾਂ ਦੀ ਉਸਾਰੀ ਜੇ ਕੋਈ ਕਰ ਦਵੇ ਤੇ ਰਤਨਾਂ ਦੀ ਉਹਦੇ ਉੱਤੇ ਜੜਤ ਕਰਾ ਦਵੇ, ਰਤਨ ਉਹਦੇ ਉੱਤੇ ਜੜਾਉਣੇ ਕਰ ਦਵੇ। ਰਤਨ ਕਹਿੰਦੇ ਨੇ ਕੀਮਤੀ ਜਵਾਹਰਾਤਾਂ ਨੂੰ, ਜਿਸ ਤਰ੍ਹਾਂ ਹੀਰੇ ਜਿਹੜੇ ਹੁੰਦੇ ਨੇ ਕੀਮਤੀ, ਜਿਨ੍ਹਾਂ ਵਿੱਚ ਮਾਣਕ, ਪੰਨਾ, ਬੈਂਡਰ ਅਤੇ ਰਾਜਵਰਤ, ਇਸ ਤਰ੍ਹਾਂ ਦੇ ਕੀਮਤੀ ਜਿਹੜੇ ਰਤਨ ਹਨ, ਇਹਨਾਂ ਦੇ ਨਾਮ ਹਨ। 9 ਤਰ੍ਹਾਂ ਦੇ ਰਤਨ ਹੁੰਦੇ ਨੇ, ਇਹਨਾਂ ਨੂੰ 9 ਰਤਨ ਵੀ ਕਿਹਾ। ਵੀ ਉਹਨਾਂ ਨੂੰ ਮੋਤੀਆਂ ਦੇ ਮੰਦਰਾਂ ਦੀ ਉਸਾਰੀ ਕਰਕੇ ਉਸ ਮਹਿਲ ਦੇ ਉੱਤੇ ਰਤਨਾਂ ਦੀ ਜੜਤਕਾਰੀ ਕੀਤੀ ਜਾਵੇ ਜੇਕਰ।
ਕਸਤੂਰ ਕੰਗੂ ਅਗਰ ਚੰਦਨ ਲੇਪ ਆਵੈ ਚਾਉ। ਕਸਤੂਰ ਕਸਤੂਰੀ, ਕੰਗੂ ਕੇਸਰ, ਅਗਰ ਚੰਦਨ, ਇਹਨਾਂ ਦੇ ਨਾਲ ਉਹਨੂੰ ਲੇਪਨ ਕੀਤਾ ਜਾਵੇ, ਖੁਸ਼ਬੂ ਆਵੇ। ਖੁਸ਼ਬੂ ਦੇ ਕਰਕੇ ਲੇਪਨ ਕਰਦੇ ਨੇ ਕਿ ਕਸਤੂਰੀ ਬੜੀ ਕੀਮਤੀ ਹੈ, ਜੋ ਕਿ ਮਿਰਗ ਦੀ ਨਾਭੀ ਤੋਂ ਨਿਕਲਦੀ ਹੈ। ਇਹ ਦਵਾਈਆਂ 'ਚ ਵੀ ਵਰਤ ਹੁੰਦੀ ਹੈ ਤੇ ਖੁਸ਼ਬੂ ਦੇ ਲਈ ਵੀ ਇਹ ਕੰਮ ਆਉਂਦੀ ਹੈ। ਇਹਦਾ ਇਤਰ ਵੀ ਬਣਦਾ ਹੈ, ਸੈਂਟ ਬਣਦੇ ਨੇ ਬੜੇ ਕੀਮਤੀ, ਇਹਨੂੰ ਮੁਸ਼ਕ ਕਹਿੰਦੇ ਨੇ। ਤੇ ਗੁਰੂ ਸਾਹਿਬ ਜੀ ਕਹਿੰਦੇ ਵੀ ਕਸਤੂਰੀ ਦੇ ਨਾਲ, ਕੇਸਰ ਦੇ ਨਾਲ, ਅਗਰ ਤੇ ਚੰਦਨ ਦੇ ਨਾਲ ਉਸ ਮੰਦਰ ਨੂੰ ਚੰਗੀ ਤਰ੍ਹਾਂ ਲੇਪਨ ਕੀਤਾ ਹੋਵੇ, ਛਿੜਕਾ ਕੀਤਾ ਹੋਵੇ ਜੇਕਰ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨ ਆਵੇ ਨਾਉ। ਮੈਂ ਮਤਾ ਦੇਖ ਕੇ ਭੁੱਲ ਜਾਵਾਂ ਉਸ ਸੋਹਣੇ ਮੰਦਰ ਨੂੰ ਤੇ ਤੇਰਾ ਨਾਮ ਮੈਨੂੰ ਚੇਤੇ ਨਾ ਆਵੇ ਜੇਕਰ। ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੁੱਛ ਦੇਖਿਆ ਅਵਰ ਨਾਹੀ ਥਾਉ। ਹਰੀ ਪਰਮੇਸ਼ਵਰ ਤੋਂ ਬਿਨਾਂ ਜਿਹੜਾ ਜੀਉ ਹੈ, ਇਹ ਮਹਾਰਾਜ ਜੀ ਕਹਿੰਦੇ ਜਲ ਬਲ ਜਾਵੇ, ਸੜ ਜਾਵੇ, ਸੁਆਹ ਹੋ ਜਾਵੇ, ਕਿਉਂਕਿ ਐਸੇ ਜੀਵਨ ਦਾ ਕੀ ਫਾਇਦਾ ਜਿਹੜਾ ਕਿ ਪਦਾਰਥਾਂ ਵਿੱਚ ਲਿਪਤ ਹੋ ਕੇ ਤੇ ਪਦਾਰਥ ਦੇਣ ਵਾਲੇ ਮਾਲਕ ਨੂੰ ਵਿਸਰ ਜਾਵੇ। ਦਾਤ ਪਿਆਰੀ ਵਿਸਰਿਆ ਦਾਤਾਰਾ, ਅੱਜ ਇਹੀ ਹੋ ਰਿਹਾ। ਬਹੁਤ ਸਾਰੇ ਲੋਕ ਮੰਦਰ ਤੇ ਮਹਿਲ ਬਣਾਉਣ ਦੇ ਵਿੱਚ ਖਚਤ ਨੇ, ਸੋਹਣੇ ਸੋਹਣੇ ਕੋਠੀਆਂ, ਸੋਹਣੇ ਸੋਹਣੇ ਬੰਗਲੇ ਉਹ ਤਿਆਰ ਕਰਦੇ ਨੇ। ਰਹਿਣ ਵਾਸਤੇ ਤੇ ਇੱਕ ਹੀ ਬਹੁਤ ਹੁੰਦਾ, ਪਰ ਇੱਕ ਨਾਲ ਨਹੀਂ ਸਰਦਾ। ਪਤਾ ਨਹੀਂ ਕਿੰਨੀ ਕਿੰਨੀ ਪ੍ਰਾਪਰਟੀਆਂ ਖਰੀਦ ਕੇ ਤੇ ਉਹ ਬਣਾ ਰਹੇ ਨੇ, ਤਿਆਰ ਕਰ ਰਹੇ ਨੇ, ਤੇ ਜਦੋਂ ਤਿਆਰ ਹੁੰਦਾ ਕਈ ਕਈ ਸਾਲ ਲੱਗ ਜਾਂਦੇ ਨੇ। ਜਦੋਂ ਰਹਿਣ ਦੀ ਵਾਰੀ ਆਉਂਦੀ ਹੈ ਉਦੋਂ ਸੱਦਾ ਪਰਮੇਸ਼ਰ ਦੇ ਦਰ ਤੋਂ ਆ ਜਾਂਦਾ ਭਾਈ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਕਿ ਆਪਣਾ ਵਿਅਰਥ ਜੀਵਨ ਨਾ ਕਰੋ, ਇਹਨਾਂ ਮੰਦਰ ਮਹਿਲਾਂ ਦੀ ਉਸਾਰੀਆਂ ਦੇ ਵਿੱਚ ਲੱਗ ਕੇ ਖਚਤ ਹੋ ਕੇ ਇਹਨਾਂ ਦੀ ਕਸ਼ਿਸ਼ ਆਪਣੇ ਮਨ ਦੇ ਵਿੱਚ ਨਾ ਪਾਲੋ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨਾ ਆਵੈ ਨਾਉ। ਐ ਮੇਰੇ ਮਾਲਕ, ਮੈਨੂੰ ਕੋਈ ਐਸੀ ਸ਼ੈ ਨਹੀਂ ਚਾਹੀਦੀ ਜਿਹਨੂੰ ਦੇਖ ਕੇ ਮੈਂ ਭੁੱਲ ਜਾਵਾਂ, ਤੈਨੂੰ ਵਿਸਰ ਜਾਵਾਂ, ਤੇਰਾ ਨਾਮ ਮੈਨੂੰ ਚੇਤੇ ਨਾ ਆਵੇ। ਮੈਂ ਆਪਣਾ ਗੁਰ ਪੁੱਛ ਦੇਖਿਆ ਅਵਰ ਨਾਹੀ ਥਾਉ। ਆਪਣੇ ਗੁਰੂ ਨੂੰ ਪੁੱਛ ਕੇ ਦੇਖਿਆ, ਗੁਰੂ ਨੇ ਦੱਸਿਆ ਕਿ ਬਈ ਨਾਮ ਤੋਂ ਬਿਨਾਂ, ਪਰਮੇਸ਼ਵਰ ਦੀ ਬਾਣੀ ਤੋਂ ਬਿਨਾਂ, ਸ਼ਬਦ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ। ਇਸ ਕਰਕੇ ਇਹਨਾਂ ਨਾਸਵੰਤ ਪਦਾਰਥਾਂ ਦੇ ਮਗਰ ਲੱਗ ਕੇ ਆਪਣੀ ਕੀਮਤੀ ਜ਼ਿੰਦਗੀ ਨੂੰ ਮਹਾਰਾਜ ਕਹਿੰਦੇ ਦਾਅ ਤੇ ਨਾ ਲਾਓ। ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ। ਧਰਤੀ ਨੂੰ ਜੇਕਰ ਹੀਰਿਆਂ ਨਾਲ ਜੜ ਦਿੱਤਾ ਜਾਵੇ, ਤੇ ਪਲੰਗ ਦੇ ਜਿੱਥੇ ਉੱਤੇ ਪਲੰਗ ਵਿਛਾ ਕੇ ਉਹਨੂੰ ਵੀ ਲਾਲ ਕੀਮਤੀ ਜਵਾਹਰਾਤ ਦੇ ਨਾਲ ਜੜਿਆ ਹੋਵੇ, ਉਹਨੂੰ ਵੀ ਜਿਹੜਾ ਚੰਗੀ ਤਰ੍ਹਾਂ ਲਾਲ ਜੜੇ ਹੋਣ। ਮੋਹਣੀ ਮੁਖ ਮਣੀ ਸੋਹੈ ਕਰੈ ਰੰਗ ਪਸਾਓ। ਮੋਹਣੀ ਸੁੰਦਰ ਇਸਤਰੀ ਜਿਹਦੇ ਮੁਖ ਦੇ ਉੱਤੇ ਕੀਮਤੀ ਮਣੀ ਲੱਗੀ ਹੋਵੇ ਤੇ ਬੜਾ ਸੁੰਦਰ ਉਹਦਾ ਸਰੂਪ ਹੋਵੇ। ਤੇ ਮਹਾਰਾਜ ਜੀ ਕਹਿੰਦੇ ਉੱਥੇ ਜਾ ਕੇ ਤੁਸੀਂ ਜੇਕਰ ਪਰਮੇਸ਼ਵਰ ਨੂੰ ਭੁੱਲ ਜਾਓ, ਭੋਗਾਂ ਵਿੱਚ ਖਚਤ ਹੋ ਜਾਓ, ਵਿਕਾਰਾਂ ਵਿੱਚ ਖਚਤ ਹੋ ਜਾਓ ਜੇਕਰ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿਤ ਨ ਆਵੈ ਨਾਉ। ਐ ਮੇਰੇ ਮਾਲਕ, ਮੈਨੂੰ ਇਸ ਤਰ੍ਹਾਂ ਦੇ ਰੰਗ ਮਹਿਲ ਭੋਗ ਬਿਲਾਸ ਨਹੀਂ ਚਾਹੀਦੇ ਜਿੱਥੇ ਜਾ ਕੇ ਤੈਨੂੰ ਭੁੱਲ ਜਾਵਾਂ, ਤੇਰਾ ਨਾਮ ਮੈਨੂੰ ਚੇਤੇ ਨਾ ਆਵੇ। ਸਿੱਧ ਹੋਵਾਂ ਸਿੱਧ ਲਾਏ ਰਿੱਧ ਆਖਾਂ ਆਓ। ਤੇ ਮਹਾਰਾਜ ਕਹਿੰਦੇ ਵੀ ਇਸ ਤੋਂ ਬਾਹਰ ਵੀ ਜਿਹੜੀ ਬੜੀ ਦੁਨੀਆ, ਆਪਾਂ ਇਹ ਨਾ ਸੋਚੋ ਵੀ ਜਿਹੜੇ ਗ੍ਰਸਤੀ ਲੋਕ ਨੇ ਉਹ ਰੱਬ ਨੂੰ ਭੁੱਲੀ ਬੈਠੇ ਨੇ, ਕਿਉਂਕਿ ਉਹ ਤੇ ਗ੍ਰਸਤ ਵਿੱਚ ਖਚਤ ਨੇ। ਗ੍ਰਸਤ ਦੇ ਵਿੱਚ ਮਕਾਨ ਬਣਾਉਣ ਦੇ ਵਿੱਚ, ਸੁੰਦਰ ਕੋਠੀਆਂ ਪਾਉਣ ਦੇ ਵਿੱਚ, ਧਰਤੀ ਜ਼ਮੀਨਾਂ ਖਰੀਦਣ ਦੇ ਵਿੱਚ ਖਚਤ ਨੇ। ਹੈਂ ਜੀ, ਉਹਨਾਂ ਮਕਾਨਾਂ ਨੂੰ ਬਣਾ ਕੇ ਫਿਰ ਉਹਦੇ ਵਿੱਚ ਬੈੱਡਰੂਮ ਸਜਾਉਂਦੇ ਨੇ, ਉਹਨੂੰ ਅੱਛੀ ਤਰ੍ਹਾਂ ਜਿਹੜਾ ਸ਼ਿੰਗਾਰ ਕਰਦੇ ਨੇ, ਹੈ ਨਾ, ਉਹਦੇ ਵਿੱਚ ਵਿਅਸਤ ਨੇ। ਗ੍ਰਸਤੀ ਲੋਕ ਜਿਹੜੇ ਆ ਉਹ ਇੱਥੇ ਵਿਸਰੇ ਹੋਏ ਨੇ। ਪਰ ਮਹਾਰਾਜ ਕਹਿੰਦੇ ਨਹੀਂ, ਗ੍ਰਸਤ ਤੋਂ ਬਾਹਰ ਜਿਹੜਾ ਜੀਵਨ ਹੈ, ਜਿਨ੍ਹਾਂ ਨੂੰ ਲੋਕ ਸਿੱਧ ਕਹਿੰਦੇ ਨੇ, ਸਾਧ ਕਹਿੰਦੇ, ਗਿਆਨੀ ਤੇ ਬ੍ਰਹਮ ਗਿਆਨੀ ਕਹਿੰਦੇ ਨੇ, ਉਹ ਵੀ ਲੋਕ ਜਿਹੜੇ ਕਹਾਉਣ ਵਾਲੇ ਨਾਮ ਦੇ, ਉਹ ਵੀ ਇਹਨਾਂ ਵਿੱਚ ਖਚਤ ਨੇ। ਗੁਰੂ ਸਾਹਿਬ ਕਹਿੰਦੇ ਵੀ ਸਿੱਧ ਬਣ ਜਾਵਾਂ ਤੇ ਮੈਨੂੰ ਸਿੱਧੀਆਂ ਪ੍ਰਾਪਤ ਹੋ ਜਾਣ ਜੇਕਰ। ਤੇ ਮਹਾਰਾਜ ਜੀ ਕਹਿੰਦੇ ਨੇ ਰਿੱਧ ਆਖਾਂ ਆਓ, ਤੇ ਰਿੱਧੀਆਂ ਵੀ ਮੇਰੇ ਕੋਲ ਆ ਜਾਣ, ਉਹਨਾਂ ਦਾ ਵੀ ਰਿੱਧੀਆਂ ਸਿੱਧੀਆਂ ਦਾ ਮਾਲਕ ਬਣ ਜਾਵਾਂ। ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਉ। ਕਦੇ ਗੁਪਤ ਹੋ ਜਾਵਾਂ ਤੇ ਕਦੇ ਪ੍ਰਗਟ ਹੋ ਜਾਵਾਂ ਤੇ ਲੋਕ ਮੇਰੇ ਤੇ ਸਰਧਾ ਧਾਰਨ ਕਰ ਲੈਣ ਕਿ ਬੜਾ ਸੰਤ ਹੈ ਭਾਈ, ਗੁਪਤ ਹੋ ਜਾਂਦਾ ਕਦੇ ਪ੍ਰਗਟ ਹੋ ਜਾਂਦਾ। ਅੱਜ ਦੀ ਜਨਤਾ ਜਿਹੜੇ ਲੋਕ ਜਿਹੜੇ ਇਹਨਾਂ ਲੋਕਾਂ ਨੂੰ ਦੇਖ ਕੇ ਭੁੱਲ ਜਾਂਦੇ ਵੀ ਇਹਨਾਂ ਕੋਲ ਬੜੀ ਕਰਾਮਾਤਾਂ ਨੇ, ਇਹਨਾਂ ਦੇ ਕੋਲ ਜਾ ਕੇ ਫਿਰ ਉਹਨਾਂ ਕਰਾਮਾਤਾਂ ਨੂੰ ਦੇਖਦੇ ਨੇ, ਉਹਨਾਂ ਸਾਧਾਂ ਉਹਨਾਂ ਦੀਆਂ ਉਸਤਤ ਕਰਦੇ ਨੇ, ਉਹਨਾਂ ਨੂੰ ਮੱਥਾ ਟੇਕਦੇ ਨੇ, ਭੇਟਾਂ ਚੜ੍ਹਾਉਂਦੇ ਨੇ, ਇਹ ਸੋਚ ਕੇ ਕਿ ਸਾਡੀ ਇਹ ਸਹਾਇਤਾ ਕਰਨਗੇ, ਇਹਨਾਂ ਦੇ ਕੋਲ ਬਹੁਤ ਕੁਛ ਹੈ ਤੇ ਸਾਨੂੰ ਵੀ ਦੇਣਗੇ। ਗੁਰੂ ਸਾਹਿਬ ਕਹਿੰਦੇ ਵੀ ਵਾਹਿਗੁਰੂ ਜੀ, ਇਹਨਾਂ ਕਰਾਮਾਤਾਂ ਨੂੰ ਦੇਖ ਕੇ ਵੀ ਮੈਂ ਤੈਨੂੰ ਨਾ ਭੁੱਲ ਜਾਵਾਂ ਕਿਤੇ ਤੇ ਤੇਰਾ ਨਾਮ ਮੈਨੂੰ ਚੇਤੇ ਨਾ ਆਵੇ। ਮਤ ਦੇਖ ਭੂਲਾਂ ਵਿਸਰੈ ਤੇਰਾ ਚਿਤ ਨ ਆਵੇ ਨਾਉ। ਐ ਮੇਰੇ ਮਾਲਕ ਜੀ, ਉਹਨਾਂ ਰਿੱਧੀਆਂ ਸਿੱਧੀਆਂ ਨੂੰ ਦੇਖ ਕੇ, ਉਹਨਾਂ ਕਰਾਮਾਤਾਂ ਨੂੰ ਦੇਖ ਕੇ ਮੈਂ ਭੁੱਲ ਨਾ ਜਾਵਾਂ ਕਿ ਤੇਰਾ ਨਾਮ ਮੈਨੂੰ ਚੇਤੇ ਨਾ ਆਵੇ। ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਓ।
ਤੀਜਾ ਮਹਾਰਾਜ ਕਹਿੰਦੇ ਸੁਲਤਾਨ ਬਣ ਜਾਵਾਂ ਜੇਕਰ, ਰਾਜਾ ਮਹਾਰਾਜਾ ਬਣ ਜਾਵਾਂ, ਵੱਡਾ ਸੁਲਤਾਨ ਹੋਵਾਂ, ਮੇਲ ਲਸ਼ਕਰ ਬਹੁਤ ਸਾਰੀ ਫੌਜਾਂ ਮੇਰੇ ਕੋਲ ਹੋਣ, ਮੈਂ ਜੋੜ ਲਵਾਂ, ਲਸ਼ਕਰ ਬਣਾ ਲਵਾਂ, ਬਹੁਤ ਵੱਡੀ ਫੌਜ ਮੇਰੇ ਕੋਲ ਆ ਜਾਵੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਤਖਤ ਰਾਖਾਂ ਪਾਓ, ਤਖਤ ਉੱਤੇ ਸਿੰਘਾਸਣ ਦੇ ਉੱਤੇ ਆਪਣਾ ਪੈਰ ਰੱਖ ਕੇ ਬੈਠ ਜਾਵਾਂ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਤੇ ਮੇਰੇ ਕੋਲ ਹੁਕਮ ਹੋਵੇ, ਜਿਹਨੂੰ ਮਰਜ਼ੀ ਆਪਣੇ ਹੁਕਮ ਦੇ ਥੱਲੇ ਲੈ ਲਵਾਂ, ਮੇਰਾ ਹੁਕਮ ਚੱਲਦਾ ਹੋਵੇ ਦੇਸਾਂ ਪਰਦੇਸਾਂ ਵਿੱਚ, ਜਨਤਾ ਦੇ ਉੱਤੇ, ਪਰਜਾ ਦੇ ਉੱਤੇ, ਤੇ ਲੋਕ ਮੇਰੇ ਕੋਲੋਂ ਡਰਦੇ ਹੋਣ ਜੇਕਰ। ਤੇ ਮਹਾਰਾਜ ਜੀ ਕਹਿੰਦੇ ਸਾਰਾ ਹੀ ਇਹ ਜਿਹੜਾ ਜੁਗਾੜ ਹੈ, ਇਹ ਖੇਡ ਹੈ, ਇਹ ਮਹਾਰਾਜ ਕਹਿੰਦੇ ਹਵਾ ਦੀ ਤਰ੍ਹਾਂ ਹੈ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਮਤਾ ਮੈਂ ਦੇਖ ਕੇ ਸਾਰੇ ਨੂੰ ਭੁੱਲ ਜਾਵਾਂ ਤੇ ਤੇਰਾ ਨਾਮ ਮੈਨੂੰ ਚੇਤੇ ਨਾ ਆਵੇ। ਗੁਰੂ ਸਾਹਿਬ ਕਹਿੰਦੇ ਵੀ ਮਨੁੱਖ ਹੈ, ਮਨੁੱਖ ਦੇ ਕੋਲ ਕੋਈ ਵੀ ਰੂਪ ਹੋਵੇ, ਕਿਸੇ ਰੂਪ ਵਿੱਚ ਧਰਤੀ ਉੱਤੇ ਵਿਚਰਦਾ ਹੋਵੇ, ਚੇਤੇ ਵਾਹਿਗੁਰੂ ਜੀ ਨੂੰ ਜ਼ਰੂਰ ਕਰਨਾ ਚਾਹੀਦਾ। ਵਾਹਿਗੁਰੂ ਦੀ ਯਾਦ ਨਹੀਂ ਭੁੱਲਣੀ ਚਾਹੀਦੀ, ਭਾਵੇਂ ਸਧਾਰਨ ਮਨੁੱਖ ਹੋਵੇ ਤੇ ਭਾਵੇਂ ਉਹ ਕੋਈ ਵੱਡਾ ਰਾਜਾ ਮਹਾਰਾਜਾ ਹੋਵੇ, ਕਿਸੇ ਅਹੁਦੇ ਦਾ ਮਾਲਕ ਹੋਵੇ, ਤਾਂ ਵੀ ਉਸ ਪਰਮਾਤਮਾ ਨੂੰ ਨਹੀਂ ਭੁੱਲਣਾ ਚਾਹੀਦਾ, ਉਸ ਮਾਲਕ ਨੂੰ ਚੇਤੇ ਰੱਖਣਾ ਚਾਹੀਦਾ। ਇਹ ਨਾ ਸੋਚੋ ਕਿ ਗ੍ਰਸਤੀ ਜਿਹੜੇ ਹਨ ਉਹ ਪਰਮਾਤਮਾ ਨੂੰ ਭੁੱਲ ਜਾਂਦੇ, ਗ੍ਰਸਤ ਵਿੱਚ ਖਚਤ ਹੋ ਕੇ, ਉਹ ਸੰਸਾਰ ਦੀ ਮੋਹ ਮਾਇਆ ਵਿੱਚ ਖਚਤ ਹੋ ਕੇ। ਨਹੀਂ, ਮਹਾਰਾਜ ਕਹਿੰਦੇ ਵੀ ਜਿਹੜੇ ਸਾਧ ਲੋਕ ਨੇ ਉਹ ਵੀ ਕਰਾਮਾਤਾਂ ਤੇ ਸਿੱਧੀਆਂ ਦੇ ਵਿੱਚ ਖਚਤ ਹੋਏ ਪਏ ਨੇ, ਉਹ ਵੀ ਇਸੇ ਕਰਕੇ ਨਾਮ ਜਪਦੇ ਆ ਤੇ ਕਈ ਹੋਰ ਸਾਰੇ ਕਰਮ ਕਾਂਡ ਕਰਦੇ ਨੇ, ਕਈ ਕਿਰਿਆ ਕਰਮ ਕਰਦੇ ਨੇ ਕਿ ਸਾਨੂੰ ਸਿੱਧੀਆਂ ਪ੍ਰਾਪਤ ਹੋਣ। ਤੇ ਉਹਨਾਂ ਸਿੱਧੀਆਂ ਨੂੰ ਦਿਖਾ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਭਰਮਾਉਣਾ ਚਾਹਿਆ ਸੀ ਸਿੱਧਾਂ ਨੇ। ਜਦੋਂ ਗੁਰੂ ਸਾਹਿਬ ਜੀ ਗਏ ਸੀ ਤੇ ਗੋਰਖ ਦੇ ਚੇਲਿਆਂ ਨੇ ਤੇ ਗੋਰਖ ਜਤੀ ਨੇ ਗੁਰੂ ਸਾਹਿਬ ਨੂੰ ਬੜੇ ਚਮਤਕਾਰ ਦਿਖਾਏ, ਬੜੀਆਂ ਸਿੱਧੀਆਂ ਦਿਖਾਈਆਂ, ਪਰ ਗੁਰੂ ਸਾਹਿਬ ਨੇ ਪ੍ਰਵਾਨ ਨਹੀਂ ਕੀਤਾ। ਗੁਰੂ ਸਾਹਿਬ ਜੀ ਕਹਿੰਦੇ ਕੁਛ ਵੀ ਨਹੀਂ ਹੈ। ਗੁਰੂ ਸਾਹਿਬ ਦੇ ਅੱਗੇ ਜਿਹੜਾ ਪ੍ਰਸੰਗ ਆਉਣਗੇ ਉਹਦੇ ਵਿੱਚ ਸਾਰਾ ਕੁਛ ਆਪਾਂ ਜਿਹੜਾ ਆਪ ਦੇ ਨਾਲ ਸਾਂਝੀਆਂ ਕਰਾਂਗੇ ਵਾਰਤਾਵਾਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਭਾਵੇਂ ਤੁਸੀਂ ਗ੍ਰਸਤੀ ਹੋ, ਭਾਵੇਂ ਤੁਸੀਂ ਸਾਧ ਬਣ ਜਾਓ, ਭਾਵੇਂ ਤੁਸੀਂ ਰਾਜੇ ਤੇ ਮਹਾਰਾਜੇ ਬਣ ਜਾਓ, ਪਰ ਇੱਕ ਗੱਲ ਚੇਤੇ ਰੱਖਣ ਵਾਲੀ ਹੈ ਕਿ ਉਸ ਪਰਮਾਤਮਾ ਦੇ ਨਾਮ ਨੂੰ ਕਦੇ ਨਹੀਂ ਵਿਸਾਰਨਾ, ਉਸ ਪਰਮਾਤਮਾ ਨੂੰ ਚੇਤੇ ਰੱਖਣਾ, ਕਿਉਂਕਿ ਮੌਤ ਇੱਕ ਦਿਨ ਸਭ ਨੂੰ ਆਉਣੀ ਹੈ ਤੇ ਇਹ ਸਾਰਾ ਕੁਝ ਜੋ ਵੀ ਸਾਡੇ ਕੋਲ ਇੱਥੇ ਰਹਿ ਜਾਣਾ, ਅੱਗੇ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਹੋਣਾ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਜੀ। ਪਹਿਲਾ ਸ਼ਬਦ ਸ੍ਰੀ ਰਾਗ ਦਾ ਸੰਪੂਰਨ ਹੋਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Power off.